ਗੁਰੂ ਸਵਾਰੀ, ਗੁਰੂ ਪਿਆਰੇ, ਗੁਰੂ ਖਾਲਸਾ ਸਤਸੰਗ ਜੀਓ, ਚਬਰ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋਏ ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਆਓ ਆਪਾਂ ਇੱਕ ਸ਼ਬਦ ਦੀ ਹਾਜ਼ਰੀ ਭਰ ਕੇ ਸੋ ਆਓ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਰਾਮ ਜਪੋ ਜੀ ਐਸੇ ਐਸੇ, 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 ਰਾਮ ਜਪੋ ਜੀ ਐਸੇ ਐਸੇ। ਦੀਨ ਦਿਆਲ ਭਰੋਸੇ ਤੇਰੇ,
ਦਿਆਲ ਭਰੋਸੇ ਤੇਰੇ,
ਦੀਨ ਦਿਆਲ ਭਰੋਸੇ ਤੇਰੇ,
ਦੀਨ ਦਿਆਲ ਭਰੋਸੇ ਤੇਰੇ,
ਸਭ ਪਰਵਾਰ, ਸਭ ਪਰਵਾਰ ਚੜਾਇਆ ਬੇੜੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਰਾਮ
ਜਪੋ ਜੀ ਐਸੇ ਐਸੇ,
ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਦੀਨ ਦਿਆਲ ਭਰੋਸੇ ਤੇਰੇ,
ਦੀਨ ਦਿਆਲ ਭਰੋਸੇ ਤੇਰੇ।
ਸਭ ਪਰਵਾਰ ਸਭ ਪਰਵਾਰ ਚੜਾਇਆ ਬੇੜੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਜਾਂ ਤਿਸ ਭਾਵੇ ਤਾਂ ਹੁਕਮ ਮਨਾਵੇ,
ਜਾਂ ਤਿਸ ਭਾਵੈ ਹੁਕਮ ਮਨਾਵੈ।
ਜਾਂ ਤਿਸ ਭਾਵੇ ਤਾਂ ਹੁਕਮ ਮਨਾਵੇ,
ਜਾਂ ਤਿਸ ਭਾਵੈ ਤਾਂ ਹੁਕਮ ਮਨਾਵੈ।
ਇਸ ਬੇੜੇ ਕੋ ਇਸ ਬੇੜੇ ਕੋ ਪਾਰ ਲੰਘਾਵੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਦੀਨ ਦਿਆਲ ਭਰੋਸੇ ਤੇਰੇ, ਦੀਨ
ਦਿਆਲ ਭਰੋਸੇ ਤੇਰੇ।
ਸਭ ਪਰਵਾਰ ਸਭ ਪਰਵਾਰ ਚੜਾਇਆ ਬੇੜੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ,
ਗੁਰ ਪ੍ਰਸਾਦ ਐਸੀ ਬੁੱਧ ਸਮਾਨੀ।
ਗੁਰ ਪ੍ਰਸਾਦ ਐਸੀ ਬੁੱਧ ਸਮਾਨੀ।
ਗੁਰ ਪ੍ਰਸਾਦ ਐਸੀ ਬੁੱਧ ਸਮਾਨੀ।
ਚੂਕ ਗਈ ਫਿਰ ਚੂਕ ਗਈ ਫਿਰ ਆਵਣ ਜਾਣੀ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਤੂੰ ਪ੍ਰਹਿਲਾਦ।
ਤੂੰ ਪ੍ਰਹਿਲਾਦ ਜਪਿਓ ਹਰ ਜੈਸੇ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਤੂੰ ਪ੍ਰਹਿਲਾਦ, ਤੂੰ ਪ੍ਰਹਿਲਾਦ ਜਪਿਓ ਹਰ ਜੈਸੇ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਕਹੋ ਕਬੀਰ ਭਜ ਸਾਰੰਗ ਪਾਣੀ,
ਕਬੀਰ ਭਜ ਸਾਰੰਗ ਪਾਣੀ।
ਕਹੋ ਕਬੀਰ ਭਜ ਸਾਰੰਗ ਪਾਣੀ।
ਕਹੋ ਕਬੀਰ ਭਜ ਸਾਰੰਗ ਪਾਣੀ।
ਉਰਵਾਰ ਪਾਰ ਸਭ, ਉਰਵਾਰ ਪਾਰ ਸਭ, ਏਕੋ ਦਾਨੀ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਤੂੰ ਪ੍ਰਹਿਲਾਦ, ਤੂੰ ਪ੍ਰਹਿਲਾਦ ਜਪਿਓ ਹਰ ਜੈਸੇ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਦੀਨ ਦਿਆਲ ਭਰੋਸੇ ਤੇਰੇ,
ਦੀਨ ਦਿਆਲ ਭਰੋਸੇ ਤੇਰੇ।
ਦੀਨ ਦਿਆਲ ਭਰੋਸੇ ਤੇਰੇ।
ਦੀਨ ਦਿਆਲ ਭਰੋਸੇ ਤੇਰੇ।
ਸਭ ਪਰਵਾਰ, ਸਭ ਪਰਵਾਰ ਚੜਾਇਆ ਬੇੜੇ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ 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 ਐਸੇ। ਰਾਮ ਜਪੋ ਜੀ ਐਸੇ ਐਸੇ, ਤੂੰ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਓ ਬੇੜੇ।
ਚੜਾਇਆ ਬੇੜੇ।
ਸਭ ਪਰਿਵਾਰ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹ ਕਿਹਾ ਕਰਦੇ ਸਨ, ਬਚਨ ਕਰਿਆ ਕਰਦੇ ਸਨ, ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ।
ਵਾਹਿਗੁਰੂ।
ਕਹਿੰਦੇ ਗੁਰੂ ਕਲਗੀਆਂ, ਗੁਰੂ ਕਲਗੀਧਰ ਪਾਤਸ਼ਾਹ ਦਾ ਬੇੜਾ ਜਾ ਰਿਹਾ, ਭਰਿਆ ਬੇੜਾ ਜਾ ਰਿਹਾ। ਬਾਬਾ ਈਸ਼ਰ ਸਿੰਘ ਜੀ ਦੇ ਬਚਨ ਨੇ, ਕਹਿੰਦੇ ਭਰੇ ਬੇੜੇ ਉੱਤੇ ਜਾ ਕੇ ਚੜ੍ਹ ਜਾਓ ਤੇ ਸੰਸਾਰ ਤੋਂ ਤਰ ਜਾਓ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਓ। ਇਹ ਬਾਬਾ ਈਸ਼ਰ ਸਿੰਘ ਜੀ ਦੇ ਬਚਨ ਨੇ। ਬਾਈ ਫਰਵਰੀ ਦਿਨ ਐਤਵਾਰ ਨੂੰ ਗੁਰਦੁਆਰਾ ਨਾਨਕਸਰ ਫਰਿਜ਼ਨੋ ਐਵੀਨਿਊ ਵਿਖੇ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦਾ ਅੰਮ੍ਰਿਤ ਦਾ ਬਾਟਾ ਤਿਆਰ ਹੋ ਰਿਹਾ ਹੈ। ਸਮੂਹ ਸੰਗਤਾਂ ਦੇ ਅੱਗੇ ਇਹ ਬੇਨਤੀ ਹੈ ਕਿ ਸਮੇਂ ਸਿਰ ਪਹੁੰਚ ਕੇ ਗੁਰੂ ਵਾਲੇ ਬਣ ਜਾਓ, ਗੁਰੂ ਵਾਲੇ ਬਣ ਜਾਓ। ਜਦੋਂ ਅਸੀਂ ਗੁਰੂ ਵਾਲੇ ਬਣ ਜਾਵਾਂਗੇ ਤੇ ਗੁਰੂ ਸਾਡੀ ਬਾਂਹ ਪਕੜ ਲਵੇਗਾ। ਜਦੋਂ ਗੁਰੂ ਬਾਂਹ ਪਕੜ ਲਏਗਾ ਫਿਰ ਕਿਸੇ ਦੀ ਪਰਵਾਹ ਨਹੀਂ। ਫਿਰ ਸੰਸਾਰ ਦੇ ਵਿੱਚ ਛਾਲਾਂ ਮਾਰਦੇ ਤੁਰੋ, ਛਾਲ ਛਾਲਾਂ ਮਾਰਦੇ ਫਿਰੋ, ਜਦੋਂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਸਾਡੀ ਬਾਂਹ ਫੜ ਲਏਗਾ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੀ ਉਂਗਲ ਕਰਕੇ ਕਹਿ ਤ-, ਕਹਿ ਦਿੱਤਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਮੇਰੇ ਜੀਵਤ ਲੱਖਾਂ ਹਜ਼ਾਰ। ਆਪਣੇ ਲਖਤੇ ਜਿਗਰ ਦੇ ਟੋਟੇ ਆਪਣੀ ਝੋਲੀ ਆਪਣੀ ਗੋਦ ਵਿੱਚੋਂ ਕੱਢ ਕੇ ਸਾਨੂੰ ਆਪਣੀ ਗੋਦ ਵਿੱਚ ਬਿਠਾਇਆ, ਆਪਣੇ ਬੱਚੇ ਬਣਾਇਆ, ਆਪਣੇ ਸੁਪੁੱਤਰ ਬਣਾਇਆ। ਅੱਜ ਗੁਰੂ ਪਾਤਸ਼ਾਹ ਦੇ ਪਰਉਪਕਾਰਾਂ ਨੂੰ ਨਾ ਭੁੱਲੀਏ। ਜਿਹੜਾ ਪਰਉਪਕਾਰ ਨੂੰ ਭੁੱਲ ਜਾਵੇਗਾ ਉਹ ਕਿਰਤਘਣ ਹੋਇਆ ਜਾ-, ਹੋਇਆ ਕਰਦਾ ਹੈ। ਅੱਜ ਕਿਰਤਘਣ ਨਹੀਂ ਬਣਨਾ, ਗੁਰੂ ਪਾਤਸ਼ਾਹ ਦਾ ਅੰਮ੍ਰਿਤ ਛਕ ਕੇ ਗੁਰੂ ਦੇ ਸਿੰਘ ਸਜੀਏ। ਭੁੱਲਾਂ ਚੁੱਕਾਂ ਦੀ ਕਰਨੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।